ਇੱਕ ਕਰਾਮਾਤ ਦਾ ਜ਼ਿਕਰ ਕਰ ਦਵਾਂ। ਗੁਰੂ ਚ ਅਜ਼ਮਤ ਕੈਸੀ ਹੈ, ਗੁਰੂ ਚ ਬਰਕਤ ਕੈਸੀ ਹੈ, ਮਿਰਾਕੂਲਸ ਪਾਵਰ, ਸੁਪਰਨੈਚੁਰਲ ਪਾਵਰ। ਗੁਰੂ ਸਮੁੰਦ ਨਦੀ ਸਭ ਸਿੱਖੀ। ਗੁਰੂ ਕਰਾਮਾਤ ਦਾ ਸਮੁੰਦਰ ਹੈ ਤੇ ਸਿੱਖ ਨਦੀਆਂ ਨੇ। ਸਿੱਖਾਂ ਵਿੱਚ ਵੀ ਹੁੰਦੀ ਹੈ ਕਰਾਮਾਤ। ਹੁਣ ਚਲੋ ਜੇ ਆਪਣਾ ਇੰਨਾ ਅਭਿਆਸ ਨਹੀਂ, ਆਪਣੇ 'ਚ ਹੈ ਨਹੀਂ, ਤੇ ਇਹਦਾ ਮਤਲਬ ਇਹ ਨਹੀਂ ਵੀ ਮਹਾਪੁਰਸ਼ਾਂ 'ਚ ਅਜ਼ਮਤ ਨਹੀਂ ਰਹੀ। ਇਤਿਹਾਸ ਵਿੱਚ ਜ਼ਿਕਰ ਹੈ ਵੀ ਗੁਰੂ ਰਾਮਦਾਸ ਜੀ ਦੇ ਵਰ ਦੇ ਨਾਲ ਭਾਈ ਆਦਮ ਬੈਰਾੜ ਦੇ ਘਰ ਭਾਈ ਭਗਤੂ ਦਾ ਜਨਮ ਹੋਇਆ। ਗੁਰੂ ਅਰਜਨ ਸਾਹਿਬ ਦਾ ਇਹ ਮਹਾਨ ਸਿੱਖ ਸੀ। ਜਦੋਂ ਅੰਮ੍ਰਿਤਸਰ ਦੀ ਰਚਨਾ ਹੋਈ ਤੇ ਭਾਈ ਭਗਤੂ ਜੀ ਨੇ ਬੜੀ ਸੇਵਾ ਕੀਤੀ। ਇਹ ਉਹ ਪਰਿਵਾਰ ਹੈ ਜਿਨ੍ਹਾਂ ਵਿੱਚ ਭਾਈ ਗੁਰਬਖਸ਼ ਸਿੰਘ ਦੇ ਘਰ ਭਾਈ ਦੇਸੂ ਸਿੰਘ ਪ੍ਰਤਾਪੀ ਨੇ ਕੈਂਥਲ ਰਿਆਸਤ ਸਥਾਪਿਤ ਕੀਤੀ, ਕੈਂਥਲ ਡਾਇਨੈਸਟੀ ਇਹ ਸਿੱਖਾਂ ਚੋਂ ਹੀ ਸੀ। ਭਾਈ ਭਗਤੂ ਨਾ ਬਿਰਧ ਅਵਸਥਾ ਵਿੱਚ ਗੁਰੂ ਹਰਰਾਏ ਸਾਹਿਬ ਕੋਲ ਆਇਆ ਤੇ ਬੇਨਤੀ ਕੀਤੀ, ਮਹਾਰਾਜ ਸਾਰਾ ਜੀਵਨ ਗੁਰੂ ਘਰ ਸੇਵਾ ਕੀਤੀ ਹੈ, ਹੁਣ ਸਰੀਰ ਬੁੱਢਾ ਹੋ ਗਿਆ ਹੈ, ਕਿਹੜੀ ਸੇਵਾ ਕਰਾਂ? ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਕ੍ਰਿਖੀ ਕਰਾਵੋ ਗੁਰੂ ਘਰ ਕੇਰੀ, ਕਾਮੇ ਰਾਖ ਸਿੱਖ ਇਸ ਬੇਰੀ। ਕਹਿੰਦੇ ਭਾਈ ਐਦਮ ਬੈਰਾੜ, ਤੂੰ ਰਾਹਕ ਹੈ, ਜੱਟ ਹੈ, ਤੇਰਾ ਕਰਮ ਖੇਤੀ ਕਰਨਾ ਹੈ, ਇੱਥੇ ਵੀ ਕਰ ਤੇ ਕਾਮੇ ਨਾਲ ਰੱਖ ਲੈ, ਸੇਵਾਦਾਰ ਰੱਖ ਲੈ, ਬੁਢੇਪਾ ਆ ਗਿਆ ਹੈ, ਕਰਵਾ ਲਿਆ ਕਰੀਂ ਖੇਤੀ, ਜਿੰਨੀ ਆਪ ਹੋਵੇ ਉਹ ਕਰ ਲਈ। ਮਹਾਰਾਜ ਸਤ ਬਚਨ, ਭਾਈ ਭਗਤੂ ਦੀ ਸੇਵਾ ਕਰਾਉਣ ਲੱਗ ਪਏ। ਹੁਣ ਪ੍ਰਸ਼ਾਦਾ ਗਿਆ ਗੁਰੂ ਘਰੋਂ ਤੇ ਉਹ ਸੇਵਾਦਾਰਾਂ ਨੂੰ ਜਦੋਂ ਛਕਾਉਣ ਲੱਗਾ ਤੇ ਉਹਨਾਂ ਨੇ ਹੌਲੀ ਜਿਹੀ ਮਖੌਲ ਕੀਤਾ ਵੀ ਭਾਈ ਭਗਤੂ ਖੁਸ਼ਕ ਰੋਟੀਆਂ ਨਹੀਂ ਲੰਘਦੀਆਂ, ਨਾਲ ਕਿਧਰੇ ਘਿਓ ਦਾ ਪ੍ਰਬੰਧ ਹੋ ਜਾਂਦਾ ਤੇ ਸੌਖੀ ਰੋਟੀ ਛਕ ਲੈਂਦੇ। ਹੁਣ ਭਾਈ ਭਗਤੂ ਨੇ ਫੁਰਨਾ ਕੀਤਾ ਵੀ ਘਿਓ ਕਿੱਥੋਂ ਆਵੇ, ਇੰਨੇ ਨੂੰ ਕੋਈ ਫੇਰੀ ਪਾਉਂਦਾ, ਹੋਕਾ ਦਿੰਦਾ ਆ ਰਿਹਾ ਹੈ, ਭਾਈ ਮੈਂ ਘਿਓ ਵੇਚ ਰਿਹਾ ਹਾਂ, ਖਰੀਦ ਲਓ ਜਿਸ ਨੇ ਲੈਣਾ। ਤੇ ਭਾਈ ਭਗਤੂ ਜੀ ਕਹਿੰਦੇ, ਫੇਰੀ ਵਾਲਿਆ, ਆ ਗੁਰੂ ਘਰ ਦੇ ਸੇਵਾਦਾਰ ਨੇ, ਇਹਨਾਂ ਨੇ ਪ੍ਰਸ਼ਾਦਾ ਛਕਣਾ ਹੈ, ਘਿਓ ਦੇ, ਤੈਨੂੰ ਕੀਮਤ ਅਦਾ ਕਰ ਦਾਂਗੇ, ਇਹਨਾਂ ਨੂੰ ਛਕਾ ਦਿੰਨੇ ਆ। ਉਹ ਜਿੰਨਾ ਕੁੱਪੀ 'ਚ ਭਾਂਡੇ 'ਚ ਘਿਓ ਸੀ ਨਾ, ਉਹ ਛਕਾ ਦਿੱਤਾ। ਸੇਵਾਦਾਰਾਂ ਨੇ ਬੜੇ ਆਨੰਦ ਨਾਲ ਪ੍ਰਸ਼ਾਦਾ ਛਕਿਆ। ਤੇ ਵਪਾਰੀ ਨੂੰ ਕਹਿੰਦੇ ਨੇ ਮਹਾਂਪੁਰਸ਼ ਭਾਈ ਭਗਤੂ ਜੀ ਵੀ ਦੱਸੋ ਕਿੰਨੀ ਮਾਇਆ ਬਣੀ। ਉਹ ਕਹਿੰਦਾ ਜੀ ਇਦਾਂ ਨਹੀਂ ਦੱਸ ਸਕਦਾ ਮੈਂ, ਮੇਰੇ ਕੋਲ ਤੋਲ ਹੈ ਨਹੀਂ ਹੈ, ਘਰ ਮੈਂ ਤੋਲ ਲਵਾਂਗਾ, ਜਿੰਨਾ ਮੇਰਾ ਘਿਓ ਘਟਿਆ ਹੋਇਆ ਉਹਦੇ ਮੈਂ ਪੈਸੇ ਲੈ ਲਵਾਂਗਾ। ਘਰ ਚਲਿਆ ਗਿਆ, ਕਿੱਲੀ ਤੇ ਉਹ ਭਾਂਡਾ ਟੰਗ ਦਿੱਤਾ।
ਸਵੇਰੇ ਉੱਠ ਕੇ ਭਾਂਡਾ ਉਠਾਉਣ ਲੱਗਾ ਵੀ ਜਾ ਕੇ ਮਾਇਆ ਲੈ ਲਵਾਂ ਘਿਓ ਦੀ। ਬ੍ਰਿਜ ਭਾਸ਼ਾ ਵਿੱਚ ਲਿਖਿਆ ਹੈ ਕਿ ਰਹਿਓ ਵਿਚਾਰਤ ਕੇਤਕ ਸਮੋ, ਲਖਿਓ ਪ੍ਰਤਾਪ ਕਰਤ ਭਾ ਨਮੋ। ਉਹ ਜਿਹੜਾ ਭਾਂਡਾ ਖਾਲੀ ਟੰਗਿਆ ਸੀ ਨਾ, ਉਹਦੇ ਚੋਂ ਘਿਓ ਲਬਾਲਬ ਡੁੱਲ ਰਿਹਾ ਹੈ। ਸੋਚੀਂ ਪੈ ਗਿਆ, ਕਹਿੰਦਾ ਵੀ ਇਹ ਕਿਵੇਂ ਹੋ ਸਕਦਾ ਹੈ, ਕਦੇ ਖਾਲੀ ਭਾਂਡਾ ਭਰਿਆ ਨਹੀਂ ਅੱਗੇ। ਕਹਿੰਦਾ ਉਹ ਬਾਬੇ ਭਗਤੂ ਦੀ ਕਰਾਮਾਤ ਹੋਣੀ ਹੈ। ਦੌੜਿਆ ਗਿਆ ਅਚਰਜਤਾ ਦੇ ਵਿੱਚ, ਜਾ ਕੇ ਚਰਨ ਫੜ ਲਏ ਤੇ ਭਾਈ ਭਗਤੂ ਨੂੰ ਆਂਦਾ, ਮੈਨੂੰ ਆਪਣਾ ਚੇਲਾ ਬਣਾ ਲਾ, ਮੁਰੀਦ ਬਣਾ ਲਾ, ਤੇਰੇ 'ਚ ਤੇ ਕਰਾਮਾਤ ਹੀ ਬੜੀ ਹੈ। ਆਪਾਂ ਇੱਥੋਂ ਤੱਕ ਹੀ ਸੀਮਤ ਹੁੰਦੇ ਹਾਂ ਵੀ ਇਹਦੇ ਚੇਲੇ ਬੜੀਆਂ, ਕੋਈ ਨਾ ਕੋਈ ਕਰਾਮਾਤ ਆਵੇਗੀ, ਫਿਰ ਬੱਲੇ ਬੱਲੇ ਹੋਊਗੀ, ਲੋਕ ਮੱਥਾ ਟੇਕਣਗੇ। ਪਹਿਲਾਂ ਇਹ ਨਿਰਣਾ ਕਰ ਲਈਏ, ਕਿਉਂਕਿ ਬਹੁਤ ਜ਼ੋਰ ਦੇ ਕੇ ਆਖਿਆ ਜਾਂਦਾ ਨਹੀਂ ਜੀ ਕਰਾਮਾਤ ਨਹੀਂ ਹੁੰਦੀ ਸਿੱਖੀ 'ਚ। ਖਿਆਲ ਹੋ ਸਕਦੇ ਨੇ ਕਥਾਵਾਚਕ ਦੇ, ਮੇਰੇ ਖਿਆਲ ਇਹ ਹੋ ਸਕਦੇ ਨੇ ਵੀ ਕਰਾਮਾਤ ਹੁੰਦੀ ਹੈ। ਤੁਸੀਂ ਦੋਵਾਂ ਧਿਰਾਂ ਨੂੰ ਹੀ ਛੱਡ ਦਿਓ, ਕਿਸੇ ਦੇ ਖਿਆਲਾਂ ਨਾਲ ਸਿੱਖੀ ਨਹੀਂ ਚੱਲਦੀ, ਤੇ ਨਾ ਸੰਗਤ 'ਚ ਤੁਸੀਂ ਬੈਠੇ ਹੋ ਤੁਹਾਡੇ ਖਿਆਲਾਂ ਨਾਲ ਹੀ katha ਹੋਵੇਗੀ, ਸਿੱਖੀ ਚੱਲੇਗੀ। ਸਿੱਖੀ ਚੱਲਦੀ ਹੈ ਵਾਹੋ ਵਾਹੋ ਬਾਣੀ, ਨਿਰੰਕਾਰ ਹੈ ਤਿਸ ਜੇ ਵੱਡੇ ਅਵਰ ਨਾ ਕੋਈ। ਤੇ ਬਾਣੀ ਨੂੰ ਪੁੱਛੋ ਜੀ ਕਰਾਮਾਤਾਂ ਹੁੰਦੀਆਂ ਨੇ, ਜੇ ਕੋਈ ਆਖੇ ਨਹੀਂ ਹੁੰਦੀ ਤੇ ਉਹਨੂੰ ਵੀ ਸਵਾਲ ਕਰਿਆ ਕਰੋ ਵੀ ਲਿਆ ਬਾਣੀ ਚੋਂ ਪੰਕਤੀ ਪੜ੍ਹ, ਨਹੀਂ ਮਿਲੇਗੀ ਕੋਈ ਪੰਕਤੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜਾਂ ਕੋ ਗੁਰਮੁਖ ਹਿਰਦੈ ਬੁੱਧ, ਤਾਂ ਕੈ ਕਰ ਤਲ ਨਵ ਨਿਧ ਸਿੱਧ। ਜਿਹਦਾ ਗੁਰੂ ਵੱਲ ਮੁਖ ਹੈ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ, he holds the nine treasures, he got all the supernatural powers, miraculous powers. ਉਹਦੇ ਹੱਥਾਂ ਤੇ ਨੱਚਦੀਆਂ ਨੇ ਕਰਾਮਾਤਾਂ। ਬਾਣੀ ਤੇ ਇਹ ਆਂਦੀ ਹੈ। ਹੁਣ ਜੇ ਮੇਰੇ ਪੱਲੇ ਨਾਮ ਨਹੀਂ ਹੈ, ਬਾਣੀ ਨਹੀਂ ਹੈ, ਮੇਰੇ ਕੋਲ ਕਰਾਮਾਤ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਵੀ ਸਾਰੀਆਂ ਹੀ ਨਦੀਆਂ ਸੁੱਕੀਆਂ ਨੇ। ਚਰਨ ਫੜੇ ਹੋਏ ਨੇ ਭਾਈ ਭਗਤੂ ਦੇ। ਹੁਣ ਭਾਈ ਭਗਤੂ ਜੇ ਤੇ ਅੱਜ ਕੱਲ੍ਹ ਦੇ ਦੇਹਧਾਰੀ ਗੁਰੂਆਂ ਵਰਗਾ ਹੁੰਦਾ ਤੇ ਆਂਦਾ ਬਹਿ ਜਾ ਗੋਡਿਆਂ 'ਚ, ਆਪਾਂ ਹੀ ਪੂਰੇ ਗੁਰੂ ਹਾਂ। ਪਤਾ ਕੀ ਜਵਾਬ ਦਿੱਤਾ? ਉਹ ਕਹਿੰਦਾ ਫੇਰੀ ਵਾਲਿਆ ਮੈਂ ਆ ਨਦੀ, ਆ ਉਸ ਸਮੁੰਦਰ ਕੋਲ ਲੈ ਕੇ ਚੱਲਾਂ ਜਿੱਥੋਂ ਇਹ ਨਦੀ ਵਗਦੀ ਹੈ, ਜਿੱਥੋਂ ਇਹ ਤਾਕਤਾਂ ਮਿਲੀਆਂ ਨੇ। ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਲੈ ਗਿਆ। ਮਹਾਰਾਜ ਨੇ ਜਾਂਦਿਆਂ ਹੀ ਪੁੱਛਿਆ, ਉਹ ਭਾਈ ਤੇਰਾ ਨਾਮ ਕੀ ਹੈ?
ਕਹਿੰਦਾ ਜੀ ਸੰਗਤ ਸੰਗਤ ਕਹਿ ਕੇ ਬੁਲਾਉਂਦੇ ਨੇ ਮੈਨੂੰ ਲੋਕ। ਗੁਰਦੇਵ ਕਹਿੰਦੇ ਠੀਕ ਹੈ, ਕਰਦਾ ਕੀ ਹੈ? ਕਹਿੰਦਾ ਜੀ ਤੁਸੀਂ ਜਾਣੀ ਜਾਣੋ, ਫਿਰ ਵੀ ਪੁੱਛਦੇ ਹੋ, ਦੱਸ ਦਿੰਨਾ, ਫੇਰੀ ਪਾਉਣਾ ਹੈ, ਘਿਓ ਵੇਚਦਾ ਹੈ। ਮਹਾਰਾਜ ਕਹਿੰਦੇ ਅੱਜ ਤੋਂ ਤੇਰਾ ਨਾਮ ਸੰਗਤ ਨਹੀਂ, ਭਾਈ ਫੇਰੂ ਹੋ ਗਿਆ, ਤੇ ਹੁਣ ਫੇਰੀ ਪਾਇਆ ਕਰ RAM ਨਾਮ ਦੀ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਿਆ ਕਰ। ਸੇਵਾ ਵਿੱਚ ਲਾ ਲਿਆ। ਉਦੋਂ ਖੰਡੇ ਦੀ ਪੌਲ ਨਹੀਂ ਸੀ, ਚਰਨਾਮ੍ਰਿਤ ਸੀ। ਭਾਈ ਗੁਰਦਾਸ ਕਹਿੰਦੇ ਪਾਣੀ ਪੱਖਾ ਪੀਹਣਾ ਪੈਰ ਧੋਏ ਚਰਨਾਮ੍ਰਿਤ ਪਾਵੈ। ਸੇਵਾ ਤੇ ਪ੍ਰਸੰਨ ਹੋ ਕੇ ਗੁਰੂ ਨਾਨਕ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ, ਉਹਦੇ ਬਾਅਦ ਆ ਨੌਵੇਂ ਪਾਤਸ਼ਾਹ ਤੱਕ, ਕਲਗੀਧਰ ਪਾਤਸ਼ਾਹ ਦੇ ਖੰਡੇ ਦੀ ਪੌਲ ਬਣਾਉਣ ਤੋਂ ਪਹਿਲਾਂ ਤੱਕ ਚਰਨਾਮ੍ਰਿਤ ਹੀ ਚੱਲਦਾ ਸੀ। ਇਹ ਤੇ ਕਲਗੀਧਰ ਨੇ ਖੰਡੇ ਦੀ ਪੌਲ ਕੀਤੀ ਨਾ ਵੀ ਕਲਯੁਗ ਹੈ, ਇੱਥੇ ਗੁਰੂ ਬਹੁਤੇ ਅਖਵਾਉਣੇ ਨੇ, ਚੇਲੇ ਘਟ ਜਾਣੇ ਨੇ, ਐਵੇਂ ਗੰਦੇ ਮੰਦੇ ਪੈਰ ਧੋ ਕੇ ਪਿਆ ਕਰਨਗੇ ਪੂਰੇ ਗੁਰੂਆਂ ਦਾ ਲਿਬਾਸ ਪਾ ਕੇ। ਤੋ ਗੁਰਦੇਵ ਨੇ ਖੰਡੇ ਦੀ ਪੌਲ ਬਖਸ਼ ਦਿੱਤੀ, ਮਹਾਰਾਜ ਨੇ ਚਰਨਾਮ੍ਰਿਤ ਬਖਸ਼ਿਆ। ਤੋ ਬਹੁਤ ਪ੍ਰਸਿੱਧ ਸਿੱਖ ਜਗਤ ਵਿੱਚ ਇਹ ਮਹਾਪੁਰਸ਼ ਹੋਏ ਭਾਈ ਫੇਰੂ, ਤੇ ਭਾਈ ਭਗਤੂ ਨਾਲ ਬਖਸ਼ਿਸ਼ ਕੀਤੀ, ਓਏ ਤੁਸੀਂ ਮੇਰੇ ਉਹ ਮਲਾਹ ਹੋ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਹੜਾ ਤੁਹਾਡੀ ਸੰਗਤ ਕਰੇਗਾ ਭਵ ਸਾਗਰ ਤੋਂ ਤਰ ਜਾਵੇਗਾ। ਤੋ ਗੁਰੂ ਹਰਰਾਏ ਸਾਹਿਬ ਏਡੀ ਵੱਡੀ ਹਸਤੀ ਸਨ, ਉਹਨਾਂ ਦੇ ਚੇਲਿਆਂ ਵਿੱਚ ਹੀ ਐਸੀ ਕਰਾਮਾਤ ਸੀ, ਅਜ਼ਮਤ ਸੀ, ਖਾਲੀ ਭਾਂਡੇ ਭਰਨ ਵਾਲੀ ਤਾਕਤ। ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੇ। ਜਿਨ੍ਹਾਂ ਕੋਲ ਨਾਮ ਹੈ ਉਹਨਾਂ ਕੋਲ ਸਗਲ ਹੀ ਪਦਾਰਥ ਆ ਜਾਂਦੇ ਨੇ, ਅਸ਼ਟ ਸਿੱਧੀਆਂ ਆ ਜਾਂਦੀਆਂ ਨੇ। All the wealth, all the miraculous powers are in the supremely sublime essence of the ਨਾਮ। ਜਿਹਦੇ ਕੋਲ ਚੌਂਕੜਾ ਹੈ, ਨਾਮ ਹੈ, ਉਹਦੇ ਕੋਲ ਤਾਕਤਾਂ ਨੇ। ਜਿਹਦੇ ਕੋਲ ਨਾਮ ਹੈ ਨਹੀਂ, ਉਹਦੇ ਕੋਲ ਕੁਝ ਵੀ ਨਹੀਂ ਹੈ। ਸੋ ਪ੍ਰਸੰਨ ਭਏ ਕੇਸਵਾ ਸੇ ਜਨ ਹਰ ਗੁਣ ਗਾਹੇ। ਜਿਨ੍ਹਾਂ ਤੇ ਗੁਰੂ ਪਰਮੇਸ਼ਰ ਖੁਸ਼ ਹੁੰਦਾ ਹੈ, ਉਹਨਾਂ ਨੂੰ ਸਭ ਤਾਕਤਾਂ ਬਖਸ਼ ਦਿੰਦਾ ਹੈ। ਤੋ ਇਸ ਗੱਲ ਨੂੰ ਜ਼ਿਹਨ ਵਿੱਚ ਟਿਕਾ ਲਿਓ।